ਔਰ ਅਖੀਰਲਾ ਜਿਹੜਾ ਇੱਕ ਬਹੁਤ ਜ਼ਰੂਰੀ ਮਸਲਾ ਹੈਗਾ, ਉਹ ਹੈਗਾ ਸੀਮਨ ਦੀ ਕੁਆਲਿਟੀ। ਪੰਜਾਬ 'ਚ ਬਹੁਤ ਵਧੀਆ ਜਿਹੜਾ ਹੈਗਾ ਪੰਜਾਬ ਸਰਕਾਰ ਦਾ ਸੀਮਨ ਉਪਲਬਧ ਹੈ। ਬਹੁਤ ਸਾਰੀਆਂ ਚੰਗੀਆਂ ਕੰਪਨੀਆਂ ਜਿਵੇਂ ਹੈਗੀਆਂ A B S ਹੈ, ਜਿਵੇਂ ਹੋਰ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਹੈਗੀਆਂ ਵਧੀਆ ਕੁਆਲਿਟੀ ਦਾ ਸੀਮਨ ਜਿਹੜਾ ਹੈਗਾ ਉਹਦੀ ਮਾਰਕੀਟਿੰਗ ਕਰ ਰਹੀ ਹੈ। ਸੋ ਅਸੀਂ ਇਹ ਯਕੀਨੀ ਬਣਾਈਏ ਵੀ ਜਿਹੜਾ ਸਾਡਾ ਸੀਮਨ ਦੀ ਕੁਆਲਿਟੀ ਹੈ ਉਹ ਭਰੋਸੇਮੰਦ ਹੋਵੇ ਔਰ ਸੀਮਨ ਦੀ ਕੁਆਲਿਟੀ ਦੇ ਮੁਤਾਬਕ ਹੀ ਅਸੀਂ ਉਹਨੂੰ ਪਸ਼ੂ ਦੀ ਸੇਵਾ ਕਰੀਏ, ਉਹਦੀ ਖੁਰਾਕ ਦਈਏ ਔਰ ਪਸ਼ੂ ਮੁਤਾਬਕ ਹੀ ਸਾਡੀ ਸੀਮਨ ਦੀ ਕੁਆਲਿਟੀ ਹੋਵੇ। ਸੀਮਨ ਦੀ ਕੁਆਲਿਟੀ ਦੇਖੋ, ਆਉਣ ਵਾਲੇ ਸਮੇਂ ਵਾਸਤੇ ਸਾਡਾ ਜੇ ਅਸੀਂ ਨਸਲ ਸੁਧਾਰ ਕਰਨਾ ਤਾਂ ਸਾਨੂੰ ਸਹੀ ਸੀਮਨ ਦੀ ਚੋਣ ਕਰਨੀ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਬੰਦੇ ਅੱਜ ਵੀ ਸੋਸ਼ਲ ਮੀਡੀਆ ਤੇ, YouTube, Facebook ਤੇ ਜਿਹੜੇ ਹੈਗੇ ਆਪਣੇ ਜਿਹੜੇ ਬੁਲਜ ਦਾ ਪ੍ਰਚਾਰ ਬਹੁਤ ਜ਼ਿਆਦਾ ਕਰਦੇ ਆ, ਪਰ ਉਹਨਾਂ ਕੋਲੇ ਕਦੇ ਚੰਗੀਆਂ ਕੱਟੀਆਂ ਜਾਂ ਚੰਗੀਆਂ ਵੱਛੀਆਂ ਦਿਖਾਉਣ ਨੂੰ ਨਹੀਂ ਹੁੰਦੀਆਂ। ਉਹੀ ਸੀਮਨ ਵਧੀਆ ਜਿਹਦੀਆਂ ਚੰਗੀਆਂ ਕੱਟੀਆਂ ਜਾਂ ਚੰਗੀਆਂ ਵੱਛੀਆਂ ਜਿਹੜੀਆਂ ਹੈਗੀਆਂ ਉਹ ਮਾਰਕੀਟ 'ਚ ਉਪਲਬਧ ਨੇ। ਹੁਣ ਦੇਖੋ, ਦੁੱਧ ਦੀ ਜਿਹੜੀ ਜਿਹੜਾ ਮਾਂ ਦਾ ਦੁੱਧ ਹੈ, ਮਾਂ ਦੇ ਦੁੱਧ ਦੀ ਪੈਦਾਵਾਰ ਹੈ, ਉਹਦੇ ਨਾਲੋਂ ਹੋਰ ਬਹੁਤ ਸਾਰੇ ਪੈਰਾਮੀਟਰ ਨੇ ਜਿਹ 'ਚ ਬਰੀਡਿੰਗ ਵੈਲਿਊ ਹੈ, ਜਿਹੜਾ ਵੀ ਉਹਦੇ ਅੱਗੇ ਗੁਣ, ਦੁੱਧ ਵਾਲਾ ਗੁਣ ਸੀ ਜਿਹੜਾ ਮਾਂ ਤੋਂ ਧੀਆਂ ਦੇ ਵਿੱਚ ਕਿੰਨਾ ਗਿਆ, ਉਹ ਦੇਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਹ ਜਿਹੜੀਆਂ ਹੈਗੀਆਂ, ਮੈਂ ਉਮੀਦ ਕਰਦਾ ਵੀ ਜਿਹੜੀ ਇਹ ਪੰਜ ਗੱਲਾਂ ਆਪਾਂ ਅੱਜ ਕੀਤੀਆਂ, ਤੁਸੀਂ ਇਹ ਤੇ ਅਮਲ ਕਰੋਗੇ ਤੇ ਵੈਕਸੀਨ ਜਿਹੜੀ ਹੈਗੀ ਉਹ ਤੁਸੀਂ ਬਿਲਕੁਲ ਜਿਵੇਂ ਆਪਾਂ ਟਾਈਮ ਟੂ ਟਾਈਮ ਦੱਸ ਰਹੇ ਹਾਂ ਵੀ ਮੂੰਹ ਖੁਰ ਦੀ ਵੈਕਸੀਨ ਸਾਲ 'ਚ ਦੋ ਵਾਰੀ ਤੇ ਜਿੱਥੇ ਬਿਮਾਰੀ ਆਈ ਹੈ ਸਾਲ 'ਚ ਤਿੰਨ ਵਾਰੀ, ਔਰ ਗਲ ਘੋਟੂ ਦੀ ਵੈਕਸੀਨ ਜਿਹੜੀ ਹੈਗੀ ਸਾਲ 'ਚ ਦੋ ਵਾਰੀ। ਸੋ ਆਪਾਂ ਗੱਲਾਂ ਕਰਦੇ ਰਵਾਂਗੇ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।